ਉੱਥੇ ਬੈਠਾ ਰਹਿ, ਪਖੰਡ ਤੂੰ ਕਰ ਰਿਹਾ ਵਾ ਔਰ ਤੂੰ ਬਾਰ-ਬਾਰ ਮਸੀਹਤ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਔਰ ਪਰਮੇਸ਼ਰ ਨਿਆਂ ਕਰੇਗਾ, ਕਿਉਂਕਿ ਉਹ ਜ਼ਿੰਦਾ ਪਰਮੇਸ਼ਰ। ਤੂੰ ਜਿਹਦੇ ਖਿਲਾਫ ਉਂਗਲ ਚੁੱਕੇਗਾ, ਤੇਰੀ ਉਂਗਲ, ਉਹ ਉਂਗਲ ਦਾ ਜਵਾਬ ਪਰਮੇਸ਼ਰ ਦੇਗਾ, ਕੋਈ ਇਨਸਾਨ ਨਹੀਂ ਦੇਗਾ। ਅਸੀਂ ਨਹੀਂ ਤੈਨੂੰ ਜਵਾਬ ਦੇਵਾਂਗੇ, ਤੈਨੂੰ ਪਰਮੇਸ਼ਰ ਜਵਾਬ ਦੇਗਾ, ਕਿਉਂਕਿ ਤੂੰ ਪਰਮੇਸ਼ਰ ਦੇ ਅਨੋਇੰਟਡ ਦਾਸ ਦੇ ਖਿਲਾਫ ਉਂਗਲ ਕਰ ਰਿਹਾ ਔਰ ਪਰਮੇਸ਼ਰ ਜਾਣਦਾ ਆ ਕਿ ਜਿਹੜੇ ਵੀ ਉਸ ਦਾਸ ਦੇ ਖਿਲਾਫ ਬੋਲਦੇ, ਉਸ ਦੇ ਦਾਸ ਦੇ ਖਿਲਾਫ ਬੋਲਦੇ, ਪਰਮੇਸ਼ਰ ਕਿਸ ਤਰ੍ਹਾਂ ਉਹਦਾ ਨਿਆਂ ਕਰਦਾ। ਪਖੰਡੀ ਗੁਰਪ੍ਰੀਤ ਬਾਬਾ ਆ, ਮੈਂ ਇਹਦੀ ਵੀਡੀਓ ਦੇਖ ਰਹੀ ਸੀ, ਇਹ ਉਹਦੇ ਵਿੱਚ ਕਰ ਰਿਹਾ ਸੀ ਕਿ ਫਾਇਰ ਫਾਇਰ। ਤੈਨੂੰ ਪਤਾ ਵੀ ਹੈਗਾ ਫਾਇਰ ਕੀ ਹੁੰਦੀ ਆ? ਫਾਇਰ ਪ੍ਰਭੂ ਯੀਸ਼ੂ ਮਸੀਹ ਆ, ਫਾਇਰ ਪਰਮੇਸ਼ਰ ਆ, ਪਰਮੇਸ਼ਰ ਅੱਗ ਆ। ਔਰ ਜਦੋਂ ਪਰਮੇਸ਼ਰ ਆਪਣੀ ਜਲਨ ਨੂੰ ਕਿਸੇ ਉੱਪਰ ਸੁੱਟਦਾ ਆ, ਫੇਰ ਤੈਨੂੰ ਪਤਾ ਚੱਲੇਗਾ। ਤੂੰ ਅੱਜ ਕਰ ਰਿਹਾ ਫਾਇਰ ਫਾਇਰ, ਪਰਮੇਸ਼ਰ ਫਾਇਰ ਆ, ਪਰਮੇਸ਼ਰ ਅੱਗ ਆ, ਉਹ ਇੱਕ ਭਸਮ ਕਰਨ ਵਾਲੀ ਅੱਗ ਆ। ਔਰ ਜਦੋਂ ਪਰਮੇਸ਼ਰ ਦਾ ਕ੍ਰੋਧ ਭਟਕਦਾ ਆ, ਵੱਡੇ ਵੱਡੇ ਤੂਫਾਨ ਜਿਹੜੇ ਆ, ਜਿਹੜੇ ਆਪਣੇ ਆਪ ਨੂੰ ਕਹਿੰਦੇ ਅਸੀਂ ਬੜੇ ਵੱਡੇ ਆ, ਉਹ ਥੰਮ ਜਾਂਦੇ ਆ। ਗੁਰਪ੍ਰੀਤ, ਮੈਂ ਤੈਨੂੰ ਇਹ ਕਹਿਣਾ ਚਾਹੁੰਦੀ ਆ, ਤੂੰ ਜਿੱਥੇ ਵੀ ਹੈਗਾ ਵਾ ਉੱਥੇ ਹੀ ਬੈਠਾ ਰਹਿ। ਕਿ ਸਾਡੇ ਪਵਿੱਤਰ ਸ਼ਬਦ ਨੂੰ ਉਹ ਕਿਸ ਤਰ੍ਹਾਂ ਇਸਤੇਮਾਲ ਕਰ ਰਿਹਾ। ਦੇਖੋ, ਅਸੀਂ ਕਿਸੇ ਵੀ ਧਰਮ ਦੇ ਪਵਿੱਤਰ ਸ਼ਬਦ ਨੂੰ ਗਲਤ ਇਸਤੇਮਾਲ ਨਹੀਂ ਕਰਾਂਗੇ, ਕਿਉਂਕਿ ਪਰਮੇਸ਼ਰ ਨਿਆਂ ਕਰਦਾ ਹੈ, ਜਿਸ ਤਰ੍ਹਾਂ ਉਹ ਬਾਰ-ਬਾਰ ਸ਼ਬਦ ਨੂੰ ਗਲਤ ਯੂਜ਼ ਕਰ ਰਿਹਾ ਵਾ। ਇਹ ਗੁਰਪ੍ਰੀਤ ਬਾਬੇ ਦੀ ਬਹੁਤ ਵੱਡੀ ਗਲਤੀ ਆ ਔਰ ਅਗਰ ਗੁਰਪ੍ਰੀਤ ਬਾਬਾ ਨਹੀਂ ਟਲੇਗਾ, ਸਾਰੀ ਮਸੀਹਤ ਕੌਮ ਅੱਗੇ ਆਏਗੀ, ਸਾਰੇ ਪਾਸਟਰ ਅੱਗੇ ਆਣਗੇ ਔਰ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਾਂਗੇ ਕਿ ਇਹਦਾ ਜਲਦੀ ਤੋਂ ਜਲਦੀ ਇਹਦੇ ਤੇ ਕਾਰਵਾਈ ਕੀਤੀ ਜਾਵੇ ਔਰ ਜੋ ਵੀ ਇਹ ਗਲਤ ਸ਼ਬਦ ਕਰ ਰਿਹਾ, ਫਾਇਰ ਕਰ ਰਿਹਾ, ਪਖੰਡ ਦੱਸ ਰਿਹਾ, ਕਿਉਂਕਿ ਅਸੀਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਆ, ਅਸੀਂ ਸਿੱਖਾਂ ਦੇ ਖਿਲਾਫ ਨਹੀਂ ਆ, ਅਸੀਂ ਸਾਰਿਆਂ ਦੀ ਰਿਸਪੈਕਟ ਕਰਦੇ ਹਾਂ, ਅਸੀਂ ਸਾਰਿਆਂ ਦਾ ਆਦਰ ਕਰਦੇ ਹਾਂ। ਲੇਕਿਨ ਗੁਰਪ੍ਰੀਤ ਬਾਬੇ ਦੇ ਵੱਲੋਂ ਮੈਂ ਪਾਸਟਰ ਪਵਨਦੀਪ ਕਹਿ ਰਹੀ ਹਾਂ ਕਿ ਮੈਂ ਗੁਰਪ੍ਰੀਤ ਬਾਬੇ ਵਰਗੇ ਸਿੱਖਾਂ ਦੀ ਰਿਸਪੈਕਟ ਨਹੀਂ ਕਰਦੀ।
ਅਹ ਹਾਂਜੀ, ਪ੍ਰੇਜ਼ the Lord, ਜੈ ਮਸੀਹ ਦੀ ਸਾਰਿਆਂ ਨੂੰ। ਔਰ ਜੋ ਕਿ ਤੁਸੀਂ ਜਾਣਦੇ ਹੋ, ਬਹੁਤ ਹੀ ਮੁੱਦਾ ਭਖਿਆ ਹੋਇਆ ਹੈ ਔਰ ਸੋਸ਼ਲ ਮੀਡੀਆ ਤੇ ਆਪਾਂ ਦੇਖ ਰਹੇ ਕਿ ਜੋ ਕਿ ਬਹੁਤ ਹੀ ਵਿਰੋਧ ਹੋ ਰਿਹਾ ਵਾ ਮਸੀਹ ਲੋਕਾਂ ਦਾ। ਔਰ ਆਪਾਂ ਪਹੁੰਚੇ ਹਾਂ ਇੱਕ ਪਾਸਟਰ ਜੀ ਦੇ ਕੋਲ। ਆਓ ਪਰਮੇਸ਼ਰ ਦੀ ਦਾਸੀ ਨਾਲ ਗੱਲਬਾਤ ਕਰਦੇ ਹਾਂ ਜੋ ਕਿ ਪਾ- ਅਹ ਹਾਂਜੀ ਪਾਸਟਰ ਜੀ, ਤੁਹਾਡਾ ਕੀ ਨਾਮ ਜੀ ਔਰ ਕੀ ਕਹਿਣਾ ਚਾਹੁੰਦੇ ਤੁਸੀਂ?
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਪਵਨਦੀਪ ਕੌਰ ਔਰ ਮੈਂ ਇਹ ਕਹਿਣਾ ਚਾਹੁੰਦੀ ਹਾਂ, ਮੈਂ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੀ ਹਾਂ ਅ, Vishal Ramdasia channel ਦਾ, ਜੋ ਕਿ ਸਾਡੀ ਆਵਾਜ਼ ਨੂੰ ਬਾਰ-ਬਾਰ ਮੀਡੀਆ ਉੱਪਰ ਲੈ ਕੇ ਆਉਂਦੇ ਆ। ਮੈਂ ਦਿਲ ਤੋਂ ਧੰਨਵਾਦ ਕਰਦੀ ਹਾਂ ਔਰ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਕਿ ਇਹ ਜੋ ਵਾਦ ਵਿਵਾਦ ਚੱਲ ਰਿਹਾ ਆ, ਜਿਸ ਤਰ੍ਹਾਂ ਕਿ ਹੁਣ ਗੁਰਪ੍ਰੀਤ ਜਿਹੜਾ ਬਾਬਾ ਵਾ, ਉਹਨੇ ਆਣ ਕੇ ਇੱਕ ਮੁੱਦਾ ਚੁੱਕਿਆ ਆ ਕਿ ਮਸੀਹਤ ਲੋਕ ਪਖੰਡਬਾਜ਼ ਕਰਦੇ ਆ। ਮੈਂ ਉਹਨੂੰ ਦੱਸਣਾ ਚਾਹੁੰਦੀ ਹਾਂ, ਮੈਂ ਉਹਨੂੰ ਕਹਿਣਾ ਚਾਹੁੰਦੀ ਹਾਂ ਕਿ ਮਸੀਹਤ ਲੋਕ ਪਖੰਡਬਾਜ਼ ਨਹੀਂ ਕਰਦੇ, ਪਖੰਡਬਾਜ਼ ਉਹ ਕਰ ਰਿਹਾ ਵਾ। ਪਖੰਡੀ ਬਾਬਾ ਉਹ ਵਾ ਜਿਹੜਾ ਕਿਤੇ ਉਹਦਾ ਕਿਤੇ ਉਹ ਆ ਕੇ ਅੱਜ ਮਸੀਹਤ ਦੇ ਖਿਲਾਫ ਬੋਲ ਰਿਹਾ ਆ। ਦੇਖੋ, ਜਿਹੜਾ ਉਹ ਇੱਕ ਪਵਿੱਤਰ ਸ਼ਬਦ ਕਰੂਸੜ ਨੂੰ ਇੱਕ ਇੱਕ ਗਲਤ ਸ਼ਬਦ ਦੇ ਨਾਲ ਯੂਜ਼ ਕਰ ਰਿਹਾ ਵਾ। ਗਲਤ ਉਹ ਆ ਕਿ ਜਿਹੜਾ ਇੱਕ ਕਰੂਸੜ ਸ਼ਬਦ ਨੂੰ ਗਲਤ ਕਹਿ ਰਿਹਾ। ਮੈਂ ਗੁਰਪ੍ਰੀਤ ਬਾਬੇ ਨੂੰ ਗਲਤ ਕਵਾਂਗੀ? ਦੇਖੋ, ਉਹ ਸਾਡੇ ਸਪਿਰਚੁਅਲ ਪਾਪਾ ਜੀ ਦੇ ਖਿਲਾਫ ਗੱਲਾਂ ਕਰ ਰਿਹਾ। ਮੈਂ ਕਹਿਣਾ ਚਾਹੁੰਦੀ ਹਾਂ ਕਿ ਮੈਂ ਵੀ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਮੈਂ ਸਿੱਖਾਂ ਦੀ ਬੇਟੀ ਹਾਂ ਔਰ ਪਰਮੇਸ਼ਰ ਨੇ ਮੇਰਾ ਧਰਮ ਔਰ ਜਾਤ ਨਹੀਂ ਬਦਲਿਆ, ਪਰਮੇਸ਼ਰ ਨੇ ਮੇਰਾ ਜੀਵਨ ਬਦਲਿਆ। ਔਰ ਜਦ ਮੈਂ ਚਰਚ ਦੇ ਵਿੱਚ ਗਈ, ਮੈਂ ਪਰਮੇਸ਼ਰ ਦੀ ਇੱਕ ਕਿਰਨ, ਇੱਕ ਰੋਸ਼ਨੀ ਨੂੰ ਦੇਖਿਆ। ਮੈਂ ਆਪਣੇ ਉੱਪਰ ਆਉਂਦਿਆਂ
ਸੌਰੀ, ਇੱਕ ਮਿੰਟ, ਸੌਰੀ, ਮਤਲਬ ਤੁਸੀਂ ਕਿਉਂ ਚਰਚ ਗਏ? ਤੁਸੀਂ ਸਿੱਖ ਫੈਮਿਲੀ ਦਾ ਕਿਉਂ ਬਿਲੋਂਗ ਕਰਦੇ?
ਹਾਂਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਮੈਂ ਬਹੁਤ ਬਿਮਾਰ ਰਹਿੰਦੀ ਸੀ। ਮੈਂ ਕਿਸੇ ਵੀ ਕਿਸੇ ਵੀ ਮੰਦਿਰ, ਕਿਸੇ ਵੀ ਗੁਰਦੁਆਰੇ ਕਿਤੇ ਵੀ ਨਹੀਂ ਸੀ ਜਾਂਦੀ। ਮੈਂ ਇੰਨੀ ਡਿਸਟਰਬ ਹੋ ਚੁੱਕੀ ਸੀ, ਮੈਂ ਪਰੇਸ਼ਾਨ ਸੀ। ਮੈਂ ਕਿਸੇ ਕਿਉਂਕਿ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੀ ਸੀ ਆਪਣੀ ਬਿਮਾਰੀ ਤੋਂ, ਮੈਂ ਇੱਕ ਡਿਪਰੈਸ਼ਨ ਦੇ ਵਿੱਚ ਆ ਚੁੱਕੀ ਸੀ ਔਰ ਮੇਰੇ ਮੰਮਾ ਵੀ ਠੀਕ ਨਹੀਂ ਸੀ। ਸਾਨੂੰ ਕਿਸੇ ਨੇ ਕਿਹਾ ਕਿ ਤੁਸੀਂ ਚਰਚ ਵਿੱਚ ਜਾਓ, ਤੁਸੀਂ ਚੰਗੇ ਹੋ ਜਾਓਗੇ। ਜਦੋਂ ਅਸੀਂ ਚਰਚ ਗਏ ਔਰ ਮੇਰੇ ਮੰਮਾ ਦੇ ਬੈਕ ਪੇਨ ਸੀ, ਮੇਰੇ ਮੰਮਾ ਬਹੁਤ ਜ਼ਿਆਦਾ ਬਿਮਾਰ ਰਹਿੰਦੇ ਸੀ। ਜਦੋਂ ਅਸੀਂ ਚਰਚ ਗਏ, ਅਸੀਂ ਪਰਮੇਸ਼ਰ ਦੇ ਕੰਮਾਂ ਨੂੰ ਦੇਖਿਆ, ਅਸੀਂ ਚਿੰਨ੍ਹ ਚਮਤਕਾਰਾਂ ਨੂੰ ਦੇਖਿਆ ਔਰ ਮੈਂ ਫਿਰ ਵਿਸ਼ਵਾਸ ਕੀਤਾ। ਮੈਂ ਇੱਕ ਨਾਸਤਿਕ ਸੀ, ਮੈਂ ਬਿਲਕੁਲ ਬਲੀਵ ਨਹੀਂ ਸੀ ਕਰਦੀ ਪਰਮੇਸ਼ਰ ਤੇ, ਮੈਂ ਕਿਸੇ ਵੀ ਧਰਮ ਨੂੰ ਨਹੀਂ ਸੀ ਮੰਨਦੀ। ਔਰ ਜਦ ਮੈਂ ਚਰਚ ਦੇ ਵਿੱਚ ਗਈ, ਮੈਂ ਵਿਸ਼ਵਾਸ ਕੀਤਾ ਪਰਮੇਸ਼ਰ ਦੇ ਉੱਪਰ, ਪਰਮੇਸ਼ਰ ਦੇ ਕੰਮਾਂ ਨੂੰ ਦੇਖ ਕੇ ਔਰ ਜੋ ਕੰਮ ਮੇਰੇ ਨਾਲ ਹੋਏ, ਮੈਂ ਵਿਸ਼ਵਾਸ ਕੀਤਾ। ਪਰਮੇਸ਼ਰ ਨੇ ਮੈਨੂੰ ਛੂ ਕੇ ਚੰਗਾ ਕੀਤਾ, ਪਰਮੇਸ਼ਰ ਨੇ ਆਪਣੀ ਸਾਮਰਥ ਦੇ ਨਾਲ ਮੈਨੂੰ ਚੰਗਾ ਕੀਤਾ। ਔਰ ਜਦੋਂ ਮੈਂ ਸਪਿਰਚੁਅਲ ਪਾਪਾ ਜੀ ਦਾ ਪ੍ਰਚਾਰ ਸੁਣਿਆ, ਮੈਨੂੰ ਅੱਛਾ ਲੱਗਿਆ ਔਰ ਮੈਂ ਘਰ ਆਈ, ਬਾਰ-ਬਾਰ ਮੇਰਾ ਮਨ ਕਰਦਾ ਸੀ ਕਿ ਮੈਂ ਉਸ ਪ੍ਰਚਾਰ ਨੂੰ ਸੁਣਾਂ, ਮੈਂ ਬਾਈਬਲ ਨੂੰ ਪੜ੍ਹਾਂ। ਔਰ ਮੇਰਾ ਕਿਸੇ ਨੇ ਧਰਮ ਔਰ ਜਾਤ ਨਹੀਂ ਬਦਲਿਆ। ਉੱਥੇ ਕਿਸੇ ਨੇ ਮੈਨੂੰ ਇਹ ਨਹੀਂ ਕਿਹਾ ਕਿ ਤੂੰ ਆ ਜਾ, ਤੂੰ ਧਰਮ ਬਦਲਾ। ਇਹ ਉਹ ਪਖੰਡੀ ਲੋਕ, ਪਖੰਡੀ ਬਾਬਾ ਵਾ ਜਿਹੜਾ ਬਾਰ-ਬਾਰ ਇਹਨਾਂ ਚੀਜ਼ਾਂ ਤੇ ਮੁੱਦਾ ਚੁੱਕ ਰਿਹਾ ਕਿ ਇਹ ਪਖੰਡ ਪਖੰਡਬਾਜ਼ ਕਰ ਰਿਹਾ। ਅਸੀਂ ਕੋਈ ਵੀ ਪਖੰਡਬਾਜ਼ ਨਹੀਂ ਕਰਦੇ। ਮੈਂ ਖੁਦ ਇੱਕ ਪਾਸਟਰ ਆ, ਪਰਮੇਸ਼ਰ ਨੇ ਮੇਰਾ ਜੀਵਨ ਬਦਲਿਆ, ਮੈਂ ਪਾਸਟਰ ਬਣੀ ਆ ਔਰ ਅੱਜ ਮੈਂ ਖੁਦ ਪਰਮੇਸ਼ਰ ਦੇ ਨਾਮ ਦਾ ਪ੍ਰਚਾਰ ਕਰ ਰਹੀ ਹਾਂ। ਲੋਕ ਚਰਚ ਵਿੱਚ ਆਉਂਦੇ ਨੇ, ਬਹੁਤ ਸਾਰੇ ਲੋਕ ਚਰਚ ਵਿੱਚ ਆਉਂਦੇ ਨੇ, ਲੋਕ ਚੰਗੇ ਹੁੰਦੇ ਨੇ, ਬਹੁਤ ਸਾਰੀਆਂ ਭੈਣਾਂ ਪ੍ਰੈਗਨੈਂਟ ਹੁੰਦੀਆਂ ਨੇ। ਪਰਮੇਸ਼ਰ ਨੇ ਅਲੱਗ-ਅਲੱਗ ਵਰਦਾਨ ਦਿੱਤੇ ਨੇ ਔਰ ਉਹ ਪਰਮੇਸ਼ਰ ਦੀ ਸਾਮਰਥ ਕੰਮ ਕਰ ਰਹੀ ਆ, ਪਰਮੇਸ਼ਰ ਦਾ ਆਤਮਾ ਕੰਮ ਕਰ ਰਿਹਾ, ਉਹ ਪਖੰਡ ਕੰਮ ਨਹੀਂ ਕਰ ਰਿਹਾ। ਇਹ ਪਖੰਡ ਇਹਨਾਂ ਦੇ ਵਿੱਚ ਆ ਜਿਹੜੇ ਬਾਰ-ਬਾਰ ਆਣ ਕੇ ਮੁੱਦਾ ਚੁੱਕਦੇ ਆ, ਮਸੀਹਤ ਕੌਮ ਦੇ, ਮਸੀਹਤ ਧਰਮ ਤੇ ਬਾਰ-ਬਾਰ ਮੁੱਦਾ ਚੁੱਕਦੇ ਆ। ਇਹ ਕਿੱਥੋਂ ਦਾ ਕਿੱਥੋਂ ਆ ਕੇ ਹੁਣ ਮੁੱਦਾ ਚੁੱਕ ਰਿਹਾ ਕਿ ਇਹ ਪਖੰਡ ਕਰਦੇ, ਪਖੰਡ ਇਹ ਕਰ ਰਿਹਾ। ਮੈਂ ਗੁਰਪ੍ਰੀਤ ਤੈਨੂੰ ਇਹ ਕਹਿਣਾ ਚਾਹੁੰਦੀ ਆ ਕਿ ਤੂੰ ਜਿੱਥੇ ਵੀ ਹੈਗਾ ਵਾ ਉੱਥੇ ਬੈਠਾ ਰਹਿ, ਪਖੰਡ ਤੂੰ ਕਰ ਰਿਹਾ ਵਾ ਔਰ ਤੂੰ ਬਾਰ-ਬਾਰ ਮਸੀਹਤ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਔਰ ਪਰਮੇਸ਼ਰ ਨਿਆਂ ਕਰੇਗਾ ਕਿਉਂਕਿ ਉਹ ਜ਼ਿੰਦਾ ਪਰਮੇਸ਼ਰ ਹੈ। ਤੂੰ ਜਿਹਦੇ ਖਿਲਾਫ ਉਂਗਲ ਚੁੱਕੇਗਾ, ਤੇਰੀ ਉਂਗਲ, ਉਹ ਉਂਗਲ ਦਾ ਜਵਾਬ ਪਰਮੇਸ਼ਰ ਦੇਗਾ, ਕੋਈ ਇਨਸਾਨ ਨਹੀਂ ਦੇਗਾ। ਅਸੀਂ ਨਹੀਂ ਤੈਨੂੰ ਜਵਾਬ ਦੇਵਾਂਗੇ, ਤੈਨੂੰ ਪਰਮੇਸ਼ਰ ਜਵਾਬ ਦੇਗਾ ਕਿਉਂਕਿ ਤੂੰ ਪਰਮੇਸ਼ਰ ਦੇ ਅਨੋਇੰਟਡ ਦਾਸ ਦੇ ਖਿਲਾਫ ਉਂਗਲ ਕਰ ਰਿਹਾ ਔਰ ਪਰਮੇਸ਼ਰ ਜਾਣਦਾ ਆ ਕਿ ਜਿਹੜੇ ਵੀ ਉਸ ਦਾਸ ਦੇ ਖਿਲਾਫ ਬੋਲਦੇ, ਉਸ ਦੇ ਦਾਸ ਦੇ ਖਿਲਾਫ ਬੋਲਦੇ, ਪਰਮੇਸ਼ਰ ਕਿਸ ਤਰ੍ਹਾਂ ਉਹਦਾ ਨਿਆਂ ਕਰਦਾ। ਮੈਂ ਆਪਣੀ ਟੈਸਟਮਨੀ ਦੱਸਣਾ ਚਾਹੁੰਦੀ ਹਾਂ ਤੁਹਾਨੂੰ ਕਿ ਜਦੋਂ ਮੈਂ ਪ੍ਰਚਾਰ ਕਰਦੀ ਸੀ, ਮੇਰਾ ਬਹੁਤ ਜ਼ਿਆਦਾ ਵਿਰੋਧ ਹੋਇਆ ਔਰ ਮੇਰੀ ਚਰਚ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਮੈਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਚੁੱਕੀ ਸੀ, ਮੈਂ ਕਿਸੇ ਨਾਲ ਗੱਲ ਨਹੀਂ ਸੀ ਕਰ ਸਕਦੀ। ਔਰ ਜਦੋਂ ਬਹੁਤ ਜ਼ਿਆਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਔਰ ਇੱਕ ਦਿਨ ਇਸ ਤਰ੍ਹਾਂ ਹੋਇਆ ਕਿ ਮੇਰੀ ਚਰਚ ਦੇ ਵਿੱਚ ਕੁਝ ਵਿਰੋਧੀ ਆਏ ਚਰਚ ਨੂੰ ਬੰਦ ਕਰਨ ਦੇ ਲਈ, ਮੇਰਾ ਵਿਰੋਧ ਕਰਨ ਦੇ ਲਈ। ਔਰ ਜਦ ਉਹਨਾਂ ਨੇ ਮੇਰੇ ਤੇ ਇਲਜ਼ਾਮ, ਮੇਰੇ ਤੇ ਮਰਡਰ ਦਾ ਇਲਜ਼ਾਮ ਲਗਾ ਦਿੱਤਾ ਔਰ ਮੈਨੂੰ ਮਤਲਬ ਕਿ ਉਹਨਾਂ ਨੇ ਇਸ ਕੇਸ ਦੇ ਵਿੱਚ ਫਸਾ ਦਿੱਤਾ, ਐਫ ਆਰ ਆਈ ਦਰਜ ਕਰਵਾ ਦਿੱਤੀ। ਔਰ ਮੇਰਾ ਉਸ ਟਾਈਮ ਤੇ ਮੇਰੀ ਉਮੀਦ ਸਿਰਫ ਪਰਮੇਸ਼ਰ ਉੱਪਰ ਸੀ ਔਰ ਇੰਨੇ ਵੱਡੇ ਕ੍ਰਿਟੀਕਲ ਕੇਸ ਦੇ ਵਿੱਚੋਂ ਪਰਮੇਸ਼ਰ ਨੇ ਮੈਨੂੰ ਬਚਾਇਆ, ਮੇਰਾ ਨਿਆਂ ਕੀਤਾ। ਔਰ ਜਦ ਮੈਂ ਮਤਲਬ ਕਿ ਜਿਸ ਤਰ੍ਹਾਂ ਕਿ ਤੁਸੀਂ ਲਗਾ ਲਓ ਕਿ ਜਿਸ ਤਰ੍ਹਾਂ ਕਿ ਪਾਪਾ ਜੀ ਅੱਜ ਮ, ਪ੍ਰਚਾਰ ਸੁਣਾ ਰਹੇ ਆ ਔਰ ਪੂਰੀ ਪੂਰੀ ਦੁਨੀਆ ਨੂੰ ਬਚਾ ਰਹੇ ਆ। ਜੋ ਲੋਕ ਨਸ਼ੇ ਦੇ ਵਿੱਚ ਨੇ, ਜੋ ਲੋਕ ਵਿਭੀਚਾਰ ਦੇ ਵਿੱਚ ਨੇ, ਫਸੇ ਹੋਏ ਨੇ, ਬਿਮਾਰੀਆਂ ਦੇ ਵਿੱਚ ਨੇ, ਕਿਸ ਤਰ੍ਹਾਂ ਦੀਆਂ ਭਿਆਨਕ ਭਿਆਨਕ ਬਿਮਾਰੀਆਂ ਵਾ, ਉਹ ਖਾਂਬਰਾ ਚਰਚ ਦੇ ਵਿੱਚ ਪ੍ਰਾਰਥਨਾ ਕਰਦੇ ਆ, ਲੋਕ ਚੰਗੇ ਹੁੰਦੇ ਨੇ, ਲੋਕ ਵਿਸ਼ਵਾਸ ਲੈ ਕੇ ਜਾਂਦੇ ਆ ਔਰ ਲੋਕ ਉੱਥੇ ਚੰਗੇ ਹੁੰਦੇ ਨੇ। ਇੰਨੇ ਸਾਰੇ ਲੋਕਾਂ ਦਾ ਧਰਮ ਪਰਿਵਰਤਨ ਨਹੀਂ ਕੀਤਾ ਜਾ ਸਕਦਾ, ਉਹਨਾਂ ਦਾ ਹਿਰਦੇ ਪਰਿਵਰਤਨ ਕੀਤਾ ਜਾਂਦਾ ਵਾ, ਉਹਨਾਂ ਦਾ ਮਨ ਬਦਲਦਾ ਆ ਔਰ ਉਹ ਪਰਮੇਸ਼ਰ ਤੇ ਵਿਸ਼ਵਾਸ ਕਰਦੇ ਆ, ਉਹਦੇ ਦਾਸ ਤੇ ਵਿਸ਼ਵਾਸ ਕਰਦੇ ਆ ਔਰ ਚਰਚ ਆਉਂਦੇ ਕਿ ਉਹਦਾ ਦਾਸ ਸਾਡੇ ਲਈ ਪ੍ਰਾਰਥਨਾ ਕਰੇਗਾ, ਅਸੀਂ ਚੰਗੇ ਹੋ ਜਾਵਾਂਗੇ। ਉਹ ਚੰਗੇ ਹੁੰਦੇ ਨੇ। ਉੱਥੇ ਕੋਈ ਪਖੰਡਬਾਜ਼ ਨਹੀਂ ਹੁੰਦਾ। ਇਹ ਜਿਹੜੇ ਬਾਬੇ ਉੱਠਦੇ, ਨਵੇਂ ਤੋਂ ਨਵਾਂ ਬਾਬਾ ਉੱਠ ਜਾਂਦਾ ਵਾ ਔਰ ਕਹਿਣ ਲੱਗ ਜਾਂਦਾ ਆ ਕਿ ਅੰਕੁਰ ਨਰੂਲਾ ਪਖੰਡ ਕਰਦਾ, ਪਖੰਡ ਕਰਦਾ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਆ ਕਿ ਅੰਕੁਰ ਨਰੂਲਾ ਨੇ ਜਿੰਨੀ ਦੁਨੀਆ ਬਚਾਈ ਆ, ਤੁਸੀਂ ਬਚਾ ਕੇ ਦੱਸੋ, ਫਿਰ ਸਾਡੇ ਨਾਲ ਗੱਲ ਕਰਿਓ, ਫਿਰ ਮਸੀਹਤ ਕੌਮ ਦੇ ਨਾਲ ਗੱਲ ਕਰਿਓ, ਫਿਰ ਕਿਸੇ ਪਾਸਟਰ ਦੇ ਨਾਲ ਗੱਲ ਕਰਿਓ। ਅੱਜ ਜਿੰਨੇ ਵੀ ਪਾਸਟਰਾਂ ਦਾ ਜੀਵਨ ਬਦਲਿਆ, ਉਹਨਾਂ ਨੇ ਜੀਵਨ ਬਦਲਿਆ ਉਹਨਾਂ ਦੀ ਅਨੋਇੰਟਿੰਗ ਦੇ ਨਾਲ। ਅੱਜ ਪਾਸਟਰ ਵੀ ਭਰੇ ਹੋਏ ਆ ਜਿਹੜੇ ਆਪਣੀ ਆਪਣੀਆਂ ਚਰਚਾਂ ਦੇ ਵਿੱਚ ਲੋਕਾਂ ਦਾ ਜੀਵਨ ਬਚਾ ਰਹੇ ਆ। ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਆਪਣੀ ਬਿਮਾਰੀ ਤੋਂ ਦੁਖੀ ਹੋ ਕੇ, ਜਦੋਂ ਲੋਕਾਂ ਨੂੰ ਕੋਈ ਵੀ ਰਾਸਤਾ ਨਹੀਂ, ਡਾਕਟਰ ਜਵਾਬ ਦੇ ਜਾਂਦੇ, ਉਹ ਚਰਚ ਦੇ ਵਿੱਚ ਜਾਂਦੇ ਆ ਔਰ ਚਰਚ ਦੇ ਵਿੱਚ ਜਦੋਂ ਅਪੋਸਟਲ ਯੂਸਫ ਅੰਕੁਰ ਨਰੂਲਾ ਜੀ ਪ੍ਰਾਰਥਨਾ ਕਰਦੇ ਨੇ, ਲੋਕ ਚੰਗੇ ਹੁੰਦੇ ਨੇ ਔਰ ਉਹ ਪਖੰਡ ਨਹੀਂ ਕਰਦੇ, ਉਹ ਪਰਮੇਸ਼ਰ ਦੀ ਸਾਮਰਥ ਦੇ ਨਾਲ, ਪਰਮੇਸ਼ਰ ਦੇ ਅਨੁਗ੍ਰਹਿ ਦੇ ਨਾਲ ਪ੍ਰਾਰਥਨਾ ਕਰਦੇ ਨੇ ਔਰ ਲੋਕ ਚੰਗੇ ਕੀਤੇ ਜਾਂਦੇ ਨੇ। ਇਹ ਜਿਹੜਾ ਅ, ਪਖੰਡੀ ਗੁਰਪ੍ਰੀਤ ਬਾਬਾ ਆ, ਮੈਂ ਇਹਦੀ ਵੀਡੀਓ ਦੇਖ ਰਹੀ ਸੀ, ਇਹ ਉਹਦੇ ਵਿੱਚ ਕਰ ਰਿਹਾ ਸੀ ਕਿ ਫਾਇਰ ਫਾਇਰ। ਤੈਨੂੰ ਪਤਾ ਵੀ ਹੈਗਾ ਫਾਇਰ ਕੀ ਹੁੰਦੀ ਆ? ਫਾਇਰ ਪ੍ਰਭੂ ਯੀਸ਼ੂ ਮਸੀਹ ਆ, ਫਾਇਰ ਪਰਮੇਸ਼ਰ ਆ, ਪਰਮੇਸ਼ਰ ਅੱਗ ਆ। ਔਰ ਜਦੋਂ ਪਰਮੇਸ਼ਰ ਆਪਣੀ ਜਲਨ ਨੂੰ ਕਿਸੇ ਉੱਪਰ ਸੁੱਟਦਾ ਆ, ਫਿਰ ਤੈਨੂੰ ਪਤਾ ਚੱਲੇਗਾ। ਤੂੰ ਅੱਜ ਕਰ ਰਿਹਾ ਫਾਇਰ ਫਾਇਰ, ਪਰਮੇਸ਼ਰ ਫਾਇਰ ਆ, ਪਰਮੇਸ਼ਰ ਅੱਗ ਆ, ਉਹ ਇੱਕ ਭਸਮ ਕਰਨ ਵਾਲੀ ਅੱਗ ਆ। ਔਰ ਜਦੋਂ ਪਰਮੇਸ਼ਰ ਦਾ ਕ੍ਰੋਧ ਭਟਕਦਾ ਆ, ਵੱਡੇ ਵੱਡੇ ਤੂਫਾਨ ਜਿਹੜੇ ਆ, ਜਿਹੜੇ ਆਪਣੇ ਆਪ ਨੂੰ ਕਹਿੰਦੇ ਅਸੀਂ ਬੜੇ ਵੱਡੇ ਆ, ਉਹ ਥੰਮ ਜਾਂਦੇ ਆ। ਗੁਰਪ੍ਰੀਤ, ਮੈਂ ਤੈਨੂੰ ਇਹ ਕਹਿਣਾ ਚਾਹੁੰਦੀ ਆ, ਤੂੰ ਜਿੱਥੇ ਵੀ ਹੈਗਾ ਵਾ ਉੱਥੇ ਹੀ ਬੈਠਾ ਰਹਿ, ਕਿਉਂਕਿ ਪਰਮੇਸ਼ਰ ਦਾ ਕ੍ਰੋਧ ਜਦੋਂ ਭਟਕਦਾ ਉਹ ਵੱਡੇ ਵੱਡੇ ਕੀ ਅਸ- ਆਪਣੇ ਗੁਰਪ੍ਰੀਤ ਜਿਹੜੇ ਉੱਠਦੇ ਆ, ਉਹਨਾਂ ਨੂੰ ਥੱਲੇ ਬਿਠਾ ਦਿੰਦਾ। ਹਾਲੇਲੂਇਆ।
ਪਾਸਟਰ ਜੀ, ਆਪਾਂ ਗੱਲ ਕਰ ਲਈਏ ਕਿ ਜਿਹੜੇ ਹੋਰ ਵੀ ਸਿੱਖ ਲੋਕ ਹੈਗੇ ਆ, ਜਿੱਦਾਂ ਮਤਲਬ ਬਾਬੇ ਕਹਿ ਲਈਏ ਆਪਾਂ ਸਿੱਖ, ਉਹ ਇਹਨਾਂ ਗੱਲਾਂ ਦੇ ਵਿੱਚ ਨਹੀਂ ਆਉਂਦੇ ਹੈਗੇ, ਇਹਦੇ ਬਾਰੇ ਕੀ?
ਦੇਖੋ ਜੀ, ਮੈਂ ਬਹੁਤ ਰਿਸਪੈਕਟ ਕਰਦੀ ਹਾਂ ਸਾਰੇ ਧਰਮਾਂ ਦੀ, ਕਿਉਂਕਿ ਜਦੋਂ ਮੈਂ ਕਿਸੇ ਵੀ ਧਰਮ 'ਤੇ ਬਲੀਵ ਨਹੀਂ ਸੀ ਕਰਦੀ, ਪਰਮੇਸ਼ਰ ਦੇ ਕੋਲ ਗਈ, ਮੈਂ ਪਰਮੇਸ਼ਰ 'ਤੇ ਬਲੀਵ ਕੀਤਾ। ਮੈਂ ਸਾਰੇ ਹੀ ਹੁਣ ਧਰਮਾਂ ਦੀ ਰਿਸਪੈਕਟ ਕਰਦੀ ਹਾਂ, ਮੈਂ ਸਾਰੇ ਸਿੱਖਾਂ ਦੀ ਰਿਸਪੈਕਟ ਕਰਦੀ ਹਾਂ ਔਰ ਮੈਂ ਇਹ ਗੁਰਪ੍ਰੀਤ ਵਰਗੇ ਸਿੱਖਾਂ ਦੀ ਰਿਸਪੈਕਟ ਨਹੀਂ ਕਰਦੀ, ਮੈਂ ਪਖੰਡੀ ਬਾਬਿਆਂ ਦੀ ਰਿਸਪੈਕਟ ਨਹੀਂ ਕਰਦੀ। ਔਰ ਦੇਖੋ, ਹਰ ਕੋਈ ਆਪਣੇ ਆਪਣੇ ਧਰਮ ਦਾ ਪ੍ਰਚਾਰ ਕਰਦਾ ਵਾ, ਕੋਈ ਵਾਹਿਗੁਰੂ ਕਹਿੰਦਾ ਵਾ, ਮੈਂ ਉਹਨਾਂ ਦੀ ਰਿਸਪੈਕਟ ਕਰਦੀ ਹਾਂ, ਹਰ ਇੱਕ ਧਰਮ ਦੀ ਰਿਸਪੈਕਟ ਕਰਦੀ ਹਾਂ। ਇਹ ਵੀ ਆਪਣੇ ਧਰਮ ਦੀ ਰਿਸਪੈਕਟ ਦੇਖੋ ਸਾਰੇ ਕਰਦੇ ਆ। ਇਹ ਹੁਣ ਆਪਣੇ ਧਰਮ ਦੀ ਰਿਸਪੈਕਟ ਖੁਦ ਨਹੀਂ ਕਰਵਾਉਣਾ ਚਾਹੁੰਦਾ, ਖੁਦ ਆਣ ਆਣ ਕੇ ਮਤਲਬ ਕਿ ਪਖੰਡ ਦੱਸ ਰਿਹਾ ਵਾ। ਔਰ ਜੇ ਕਿਸੇ ਦੇ ਧਰਮ ਨੂੰ ਜਿਨ੍ਹਾਂ ਨੇ ਸ਼ਿਫਾ ਪਾਈ ਆ, ਜਿਹੜੇ ਚੰਗੇ ਹੋਏ ਆ, ਉਹਨਾਂ ਦੇ ਧਰਮ ਨੂੰ ਆਣ ਆਣ ਕੇ ਇਹ ਪਖੰਡਬਾਜ਼ ਦੱਸੇਗਾ, ਇਹ ਫਾਇਰ ਦਾ ਨਾਮ ਗਲਤ ਯੂਜ਼ ਕਰੇਗਾ ਕਿ ਇਹ ਫਾਇਰ ਕਰਦੇ ਆ, ਇਹ ਲੋਕਾਂ ਨੂੰ ਡੇਗਦੇ ਆ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਦੀ ਸਾਮਰਥ ਦੇ ਨਾਲ ਸਾਰੇ ਗਿਰ ਜਾਂਦੇ ਸੀ। ਹਰ ਜਗ੍ਹਾ ਤੇ ਪਰਮੇਸ਼ਰ ਦੀ ਸਾਮਰਥ ਦੇ ਨਾਲ ਲੋਕੀ ਚੰਗੇ ਕੀਤੇ ਗਏ। ਜਦੋਂ ਵੀ ਇਹ ਸਾਮਰਥ ਸ਼ਬਦ ਯੂਜ਼ ਕਰਦੇ ਆ ਤਾਂ ਉਹਦੇ ਵਿੱਚ ਕਰੂਸੜ ਸ਼ਬਦ ਵੀ ਆਉਂਦਾ। ਕਰੂਸੜ ਸ਼ਬਦ ਯਾਨੀ ਕਿ ਪਵਿੱਤਰ ਸਾਮਰਥ ਸ਼ਬਦ, ਕਿ ਸਾਮਰਥ ਦੇ ਨਾਲ ਲੋਕੀ ਚੰਗੇ ਹੁੰਦੇ। ਕਰੂਸੜ ਸ਼ਬਦ ਕਿ ਜਦੋਂ ਅਸੀਂ ਕਹਿ ਦਿੰਦੇ ਕਿ ਕਰੂਸੜ ਆ, ਉਹਦੇ ਵਿੱਚ ਪਰਮੇਸ਼ਰ ਦੀ ਸਾਮਰਥ ਐਡ ਹੁੰਦੀ ਆ ਕਿ ਅੱਜ ਬਹੁਤ ਸਾਰੇ ਲੋਕ ਚੰਗੇ ਹੋਣਗੇ, ਨਸ਼ਿਆਂ ਤੋਂ ਆਜ਼ਾਦ ਹੋਣਗੇ, ਬਹੁਤ ਸਾਰੀ ਬਿਮਾਰੀਆਂ ਜਾਣਗੀਆਂ।
ਤੇ ਪਾਸਟਰ, ਕਰੂਸਰ ਦਾ ਮਤਲਬ ਕਿਉਂ ਕਹਿੰਦੇ ਫਿਰ ਉਹ ਕਿ ਯੁੱਧ ਦਾ ਮਤਲਬ ਯੁੱਧ ਵੱਲੋਂ ਕਹਿੰਦੇ ਹੁੰਦਾ ਮਤਲਬ?
ਇਹ ਦੇਖੋ, ਇਹ ਪਵਿੱਤਰ ਸ਼ਬਦ ਆ, ਇਹ ਕਿਸੇ ਵੀ ਯੁੱਧ ਦਾ ਐਲਾਨ ਨਹੀਂ ਹੈਗਾ। ਇਹ ਗੁਰਪ੍ਰੀਤ ਬਾਬੇ ਦੀ ਗਲਤ ਸੋਚ ਆ, ਉਹ ਆਪਣੀ ਗਲਤ ਸੋਚ ਨੂੰ ਲੈ ਕੇ ਆਂਦਾ ਵਾ। ਉਹ ਖੁਦ ਗਲਤ ਆ, ਇਸ ਲਈ ਉਹ ਸ਼ਬਦ ਨੂੰ, ਕਰੂਸੜ ਸ਼ਬਦ ਨੂੰ ਗਲਤ ਕਹਿ ਰਿਹਾ, ਕਿਉਂਕਿ ਮੈਂ ਉਹਨੂੰ ਗਲਤ ਕਵਾਂਗੀ, ਉਹ ਖੁਦ ਗੁਰਪ੍ਰੀਤ ਬਾਬਾ ਖੁਦ ਗਲਤ ਆ। ਗੁਰਪ੍ਰੀਤ ਬਾਬੇ ਨੂੰ ਇੰਨੀ ਸਮਝ ਨਹੀਂ ਹੈਗੀ ਕਿ ਸਾਡੇ ਪਵਿੱਤਰ ਸ਼ਬਦ ਨੂੰ ਉਹ ਕਿਸ ਤਰ੍ਹਾਂ ਇਸਤੇਮਾਲ ਕਰ ਰਿਹਾ। ਦੇਖੋ, ਅਸੀਂ ਕਿਸੇ ਵੀ ਧਰਮ ਦੇ ਪਵਿੱਤਰ ਸ਼ਬਦ ਨੂੰ ਗਲਤ ਇਸਤੇਮਾਲ ਨਹੀਂ ਕਰਾਂਗੇ, ਕਿਉਂਕਿ ਪਰਮੇਸ਼ਰ ਨਿਆਂ ਕਰਦਾ ਹੈ। ਜਿਸ ਤਰ੍ਹਾਂ ਉਹ ਬਾਰ-ਬਾਰ ਸ਼ਬਦ ਨੂੰ ਗਲਤ ਯੂਜ਼ ਕਰ ਰਿਹਾ ਵਾ, ਇਹ ਗੁਰਪ੍ਰੀਤ ਬਾਬੇ ਦੀ ਬਹੁਤ ਵੱਡੀ ਗਲਤੀ ਆ। ਔਰ ਅਗਰ ਗੁਰਪ੍ਰੀਤ ਬਾਬਾ ਨਹੀਂ ਟਲੇਗਾ, ਸਾਰੀ ਮਸੀਹਤ ਕੌਮ ਅੱਗੇ ਆਏਗੀ, ਸਾਰੇ ਪਾਸਟਰ ਅੱਗੇ ਆਣਗੇ ਔਰ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਾਂਗੇ ਕਿ ਇਹਦਾ ਜਲਦੀ ਤੋਂ ਜਲਦੀ ਇਹਦੇ ਤੇ ਕਾਰਵਾਈ ਕੀਤੀ ਜਾਵੇ ਔਰ ਜੋ ਵੀ ਇਹ ਗਲਤ ਸ਼ਬਦ ਕਰ ਰਿਹਾ, ਫਾਇਰ ਕਰ ਰਿਹਾ, ਪਖੰਡ ਦੱਸ ਰਿਹਾ, ਕਿਉਂਕਿ ਅਸੀਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਆ, ਅਸੀਂ ਸਿੱਖਾਂ ਦੇ ਖਿਲਾਫ ਨਹੀਂ ਆ, ਅਸੀਂ ਸਾਰਿਆਂ ਦੀ ਰਿਸਪੈਕਟ ਕਰਦੇ ਹਾਂ, ਅਸੀਂ ਸਾਰਿਆਂ ਦਾ ਆਦਰ ਕਰਦੇ ਹਾਂ। ਲੇਕਿਨ ਗੁਰਪ੍ਰੀਤ ਬਾਬੇ ਦੇ ਵੱਲੋਂ ਮੈਂ ਪਾਸਟਰ ਪਵਨਦੀਪ ਕਹਿ ਰਹੀ ਹਾਂ ਕਿ ਮੈਂ ਗੁਰਪ੍ਰੀਤ ਬਾਬੇ ਵਰਗੇ ਸਿੱਖਾਂ ਦੀ ਰਿਸਪੈਕਟ ਨਹੀਂ ਕਰਦੀ ਜਿਹੜੇ ਇੱਕ ਪਵਿੱਤਰ ਸ਼ਬਦ ਨੂੰ ਗਲਤ ਯੂਜ਼ ਕਰ ਰਹੇ ਆ, ਜਿਹੜੇ ਗਲਤ ਕਹਿੰਦੇ ਆ। ਕਿਉਂਕਿ ਕੋਈ ਵੀ ਸਿੱਖ, ਜਿਹੜੇ ਅਸਲੀ ਸਿੱਖ ਨੇ, ਜਿਹੜੇ ਅਸਲੀ ਆਪਣੇ ਧਰਮ ਦਾ ਪ੍ਰਚਾਰ ਕਰਦੇ ਨੇ, ਆਪਣੇ ਧਰਮ ਦੀ ਰਿਸਪੈਕਟ ਕਰਦੇ ਨੇ, ਉਹ ਕਦੀ ਵੀ ਇਸ ਤਰ੍ਹਾਂ ਦੀਆਂ ਗੱਲਾਂ ਵਿੱਚ ਨਹੀਂ ਆਉਂਦੇ, ਉਹ ਕਦੀ ਵੀ ਕਿ- ਕਿਸੇ ਨੂੰ ਗਲਤ ਨਹੀਂ ਕਹਿੰਦੇ। ਕਿਉਂਕਿ ਸਾਡੇ ਕੋਲ ਵੀ ਬਹੁਤ ਸਿੱਖ ਆਉਂਦੇ ਨੇ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ। ਬਹੁਤ ਸਾਰੇ ਲੋਕ ਸਿੱਖ ਚਰਚ 'ਚ ਆਉਂਦੇ ਨੇ, ਉਹ ਚੰਗੇ ਹੁੰਦੇ ਨੇ, ਉਹਨਾਂ ਦਾ ਧਰਮ ਪਰਿਵਰਤਨ ਨਹੀਂ ਹੁੰਦਾ, ਉਹਨਾਂ ਦਾ ਹਿਰਦੇ ਪਰਿਵਰਤਨ ਹੁੰਦਾ ਵਾ ਔਰ ਬਹੁਤ ਸਾਰੇ ਸਿੱਖ ਚੰਗੇ ਹੋਏ ਨੇ। ਔਰ ਇੱਦਾਂ ਦੇ ਕੁਛ ਕੁਛ ਸਿੱਖ ਨੇ ਗੁਰਪ੍ਰੀਤ ਬਾਬੇ ਵਰਗੇ ਜਿਹੜੇ ਆਣ ਕੇ ਅ, ਪਖੰਡਬਾਜ਼ ਖੁਦ ਕਰਦੇ ਆ ਔਰ ਦੂਸਰਿਆਂ ਨੂੰ ਦੱਸਦੇ ਆ ਕਿ ਇਹ ਪਖੰਡਬਾਜ਼ ਕਰ ਰਹੇ ਨੇ।
ਔਰ ਜੇ ਆਪਾਂ ਗੱਲ ਕਰ ਲਈਏ ਪਾਸਟਰ ਜੀ, ਜੋ ਕਿ ਇੱਕ ਹੋਰ ਲੇਡੀ ਆ ਵਨੀਤ ਕੌਰ, ਉਹ ਵੀ ਕਾਫੀ ਮਤਲਬ ਮਸੀਹਤ ਦੇ ਖਿਲਾਫ, ਪਹਿਲਾਂ ਉਹ ਵੀ ਚਰਚ ਜਾਂਦੀ, ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲ ਗਿਆ, ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਵਨੀਤ ਕੌਰ ਕਾਫੀ ਦੇਰ ਦੀ ਸੋਸ਼ਲ ਮੀਡੀਆ ਤੇ ਆ ਰਹੀ ਆ ਔਰ ਉਹ ਆਪਣਾ ਫਲ ਵੀ ਪਾ ਰਹੀ ਆ। ਉਹ ਖੁਦ ਹੀ ਆਪਣੇ ਸ਼ਬਦਾਂ ਦੇ ਨਾਲ ਫਸ ਜਾਂਦੀ ਆ ਖੁਦ ਹੀ। ਦੇਖੋ, ਉਹ ਬਹੁਤ ਗਲਤ ਲੇਡੀ ਆ, ਉਹ ਬਹੁਤ ਜ਼ਿਆਦਾ ਗਲਤ ਪਾਪਾ ਜੀ ਦੇ ਵੱਲੋਂ ਜਦੋਂ ਬੋਲਦੀ ਆ। ਔਰ ਦੇਖੋ, ਪਾਪਾ ਜੀ ਚੁੱਪ ਰਹਿੰਦੇ ਨੇ, ਪਰਮੇਸ਼ਰ ਦੇ ਅਨੋਇੰਟਡ ਦਾਸ ਨੇ, ਉਹਨਾਂ ਨੇ ਸਿਰਫ ਪ੍ਰਾਰਥਨਾ ਕਰਨੀ ਆ, ਪਰਮੇਸ਼ਰ ਦਾ ਅਨੁਗ੍ਰਹਿ ਦਿਆ ਉਹਨਾਂ ਦੇ ਨਾਲ। ਔਰ ਉਹ ਜਿਹੜੀ ਵਨੀਤ ਕੌਰ ਬਾਰ-ਬਾਰ ਮੁੱਦਾ ਚੁੱਕਦੀ, ਬਾਰ-ਬਾਰ ਖਿਲਾਫ ਗੱਲਾਂ ਕਰਦੀ, ਪਾਪਾ ਜੀ ਤੇ ਕੁਝ ਨਹੀਂ ਬੋਲਦੇ। ਪਾਪਾ ਜੀ ਦੇ ਕੋਲ ਪਰਮੇਸ਼ਰ ਦਾ ਵਚਨ ਆ, ਤੇ ਉਹ ਖੁਦ ਹੀ ਪ- ਪਰਮੇਸ਼ਰ ਦਾ ਵਚਨ ਹੀ ਉਸਦੇ ਖਿਲਾਫ ਆ ਪਰਮੇਸ਼ਰ, ਕਿਉਂਕਿ ਉਹ ਬਾਰ-ਬਾਰ ਪਾਪਾ ਜੀ ਦੇ ਵੱਲੋਂ ਇਹ ਬੋਲ ਕੇ ਗਲਤ ਸਾਬਤ ਹੋ ਰਹੀ ਆ ਕਿ ਇਹ ਬਾਬਾ ਆ, ਇਹ ਇੱਦਾਂ ਕਰਦਾ, ਇਹ ਵੀ ਪਖੰਡ ਕਰਦਾ। ਵਨੀਤ ਕੌਰ ਜਿਹੜਾ ਵੀ ਬਾਬਾ ਆਂਦਾ ਆ, ਪਖੰਡੀ ਆਂਦਾ ਵਾ, ਗੁਰਪ੍ਰੀਤ ਆਂਦਾ ਵਾ, ਉਹਦੇ ਨਾਲ ਰਲ ਜਾਂਦੀ ਆ। ਔਰ ਜਦੋਂ ਉਹਦੇ ਨਾਲ ਕੋਈ ਉਹਨੂੰ ਮਿਲ ਜਾਂਦਾ ਕਿ ਮੇਰੇ ਨਾਲ ਕੋਈ ਰਲਣ ਵਾਲਾ ਹੈਗਾ ਵਾ, ਉਹ ਜ਼ਿਆਦਾ ਮੁੱਦਾ ਚੁੱਕਣ ਲੱਗ ਜਾਂਦੀ ਆ ਔਰ ਫਿਰ ਠੰਡੀ ਹੋ ਕੇ ਬਹਿ ਵੀ ਜਾਂਦੀ ਆ, ਕਿਉਂਕਿ ਵਨੀਤ ਕੌਰ ਬਹੁਤ ਹੀ ਗਲਤ ਲੇਡੀ ਆ। ਹਰ ਕਿਉਂਕਿ ਉਹਦਾ ਕੋਈ ਆਪਣਾ ਧਰਮ ਨਹੀਂ ਹੈਗਾ। ਕਦੀ ਉਹ ਹਿੰਦੂ ਧਰਮ ਦੇ ਵਿੱਚ ਵੜ ਜਾਂਦੀ ਆ, ਕਦੀ ਉਹ ਸਿੱਖ ਧਰਮ ਦੇ ਵਿੱਚ ਵੜ ਜਾਂਦੀ ਆ, ਕਦੀ ਉਹ ਮਸੀਹ ਧਰਮ ਦੇ ਵਿੱਚ ਵੜ ਜਾਂਦੀ ਆ। ਉਹਨੇ ਇੱਕ ਵੀ ਧਰਮ ਨੂੰ ਨਹੀਂ ਅਪਣਾਇਆ।
ਸਾਡਾ ਜੀਵਨ ਬਦਲਿਆ, ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਅਪਣਾਇਆ ਵਾ, ਅਸੀਂ ਜੀਵਨ ਦਿੱਤਾ ਵਾ, ਅਸੀਂ ਅੱਜ ਆਪਣੇ ਧਰਮ ਤੇ ਕਾਇਮ ਆ, ਕਿਉਂਕਿ ਪਰਮੇਸ਼ਰ ਨੇ ਸਾਡਾ ਜੀਵਨ ਬਦਲਿਆ, ਸਾਡੀ ਜਾਤ ਨਹੀਂ ਬਦਲੀ, ਸਾਡਾ ਜੀਵਨ ਬਦਲਿਆ ਵਾ, ਸਾਨੂੰ ਬਰਕਤਾਂ ਦਿੱਤੀਆਂ ਆ। ਲੇਕਿਨ ਉਹਨੂੰ ਮੈਨੂੰ ਲੱਗਦਾ ਹੀ ਨਹੀਂ ਕਿ ਉਹਦੇ ਕੋਲ ਕੋਈ ਬਰਕਤ ਹੈਗੀ ਆ, ਕਿਉਂਕਿ ਉਹ ਅੱਜ ਭਟਕਦੀ ਫਿਰਦੀ ਆ। ਉਹ ਇੰਨੀ ਮੈਂ ਉਹਦੇ ਵੱਲੋਂ ਕੀ ਸ਼ਬਦ ਕਵਾਂ, ਉਹ ਇੰਨੀ ਬਕਵਾਸ ਲੇਡੀ ਆ। ਮੈਂ ਉਹਨੂੰ ਬਕਵਾਸ ਦਾ ਨਾਮ, ਮੈਂ ਉਹਨੂੰ ਬਹੁਤ ਸਾਰੇ ਨਾਮ ਦੇਣਾ ਚਾਹੁੰਦੀ ਆ ਕਿ ਉਹ ਖੁਦ ਹੀ ਅਗਰ ਉਹ ਮੇਰੀ ਵੀਡੀਓ ਨੂੰ ਦੇਖੇ, ਉਹ ਖੁਦ ਹੀ ਮਹਿਸੂਸ ਕਰੇ ਕਿ ਇੱਕ ਲੇਡੀ ਉਹਦੇ ਖਿਲਾਫ ਕੀ ਕਹਿਣਾ ਚਾਹੁੰਦੀ ਆ। ਹਾਂ, ਮੈਂ ਉਹਨੂੰ ਗਲਤ, ਬਹੁਤ ਜ਼ਿਆਦਾ ਗਲਤ ਕਹਿਣਾ ਚਾਹੁੰਦੀ, ਕਿਉਂਕਿ ਉਹਦਾ ਕੋਈ ਵਜੂਦ ਨਹੀਂ ਆ। ਕਦੀ ਕਿਤੇ ਕਦੀ ਕਿਤੇ ਉਹ ਤੁਰੀ ਫਿਰਦੀ ਆ, ਉਹਦਾ ਕੋਈ ਵਜੂਦ ਨਹੀਂ ਆ। ਨਾ ਤੇ ਉਹਦਾ ਆਪਣੇ ਬੱਚਿਆਂ ਵੱਲ ਧਿਆਨ ਆ, ਨਾ ਉਹਦਾ ਆਪਣੇ ਘਰ ਵੱਲ ਧਿਆਨ ਆ, ਬਸ ਉਹਦਾ ਇਹੀ ਕੰਮ ਵੱਲ ਧਿਆਨ ਆ ਕਿ ਮੈਂ, ਕਿਉਂਕਿ ਪਖੰਡ ਉਹ ਖੁਦ ਕਰ ਰਹੀ ਆ ਔਰ ਦੂਸਰਿਆਂ ਨੂੰ ਪਖੰਡ ਦੱਸ ਰਹੀ ਆ। ਉਹ ਹਰ ਵਕਤ ਪਾਪਾ ਜੀ ਦੀ ਫੇਕ ਵੀਡੀਓ ਬਣਾ ਕੇ ਉਹਨੂੰ ਵਾਇਰਲ ਕਰਨਾ ਚਾਹੁੰਦੀ ਆ, ਪਾਪਾ ਜੀ ਦੇ ਖਿਲਾਫ ਬੋਲਦੀ, ਲੇਕਿਨ ਅੱਜ ਤੱਕ ਪਾਪਾ ਜੀ ਦਾ ਕੋ ਮਤਲਬ ਕਿ ਕੋਈ ਵੀ ਕੁਛ ਨਹੀਂ ਕਰ ਸਕਿਆ। ਵਨੀਤ ਕੌਰ ਹਮੇਸ਼ਾ ਗਿਰਦੀ ਆ, ਹਮੇਸ਼ਾ ਡਿੱਗਦੀ ਆ। ਜਦੋਂ ਜਦੋਂ ਉਹ ਵਿਰੋਧ ਕਰਦੀ ਆ, ਉਦੋਂ ਉਦੋਂ ਹੀ ਉਹ ਡਿੱਗ ਜਾਂਦੀ ਆ।
ਔਰ ਜੋ ਕਿ ਸੋਸ਼ਲ ਮੀਡੀਆ ਤੇ ਪਾਸੇ ਹੀ ਦੇਖਣ ਨੂੰ ਮਿਲਣ ਡਿਆ ਵਾ, ਜੋ ਕਿ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਹੈ ਸ਼੍ਰੀ ਜਤਿੰਦਰ ਗੌਰਵ ਜੀ ਔਰ ਅੰਕੁਰ ਨਰੂਲਾ ਮਿਨਿਸਟਰੀ ਦੇ ਪ੍ਰਧਾਨ ਹੈ ਸ਼੍ਰੀ ਜਤਿੰਦਰ ਗੌਰਵ ਜੀ, ਉਹਨਾਂ ਨੇ ਜੋ ਕਿ ਪਰਚਾ ਕਰਾ ਚੁੱਕੇ ਆ ਉਹ ਤੇ ਬਾਬੇ ਦੇ ਤੇ ਔਰ ਵਨੀਤ ਕੌਰ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਹਾਂਜੀ, ਮੈਂ ਇਹਦੇ ਬਾਰੇ ਦੱਸਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਕਿ ਮਸੀਹ ਜਤਿੰਦਰ ਗੌਰਵ ਪ੍ਰਧਾਨ ਜੀ ਅੰਕੁਰ ਨਰੂਲਾ ਮਿਨਿਸਟਰੀ ਦੇ ਪ੍ਰੈਜ਼ੀਡੈਂਟ ਨੇ ਔਰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਉਹ ਪ੍ਰਧਾਨ ਚੁਣੇ ਗਏ ਨੇ। ਔਰ ਦੇਖੋ, ਮੈਂ ਉਹਨਾਂ ਦੇ ਵੱਲੋਂ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਲੋਕ ਉਹਨਾਂ ਦੇ ਖਿਲਾਫ ਬੋਲਦੇ ਨੇ, ਕਿ ਜਿਹੜੇ ਲੋਕ ਉਹਨਾਂ ਦੇ ਵੀ ਖਿਲਾਫ ਬੋਲਦੇ, ਦੇਖੋ ਉਹ ਵੀ ਇੱਕ ਮਸੀਹ ਮਸੀਹੀਤ ਯੋਧਾ ਨੇ, ਮਸੀਹਤ ਦੇ ਯੋਧਾ ਨੇ। ਦੇਖੋ, ਸਾਡੇ ਸਭ ਦੇ ਲਈ ਖੜ੍ਹੇ ਹੋਏ ਨੇ। ਉਹਨਾਂ ਨੂੰ ਸਪੈਸ਼ਲ ਪਾਪਾ ਜੀ ਨੇ ਦੇਖੋ ਐਕਸ਼ਨ ਕਮੇਟੀ ਦੇ ਵਿੱਚ ਇੱਕ ਪ੍ਰਧਾਨ ਨਿਯੁਕਤ ਕੀਤਾ ਵਾ ਔਰ ਉਹ ਸਾਡੀ ਮਤਲਬ ਕਿ ਮਸੀਹਤ ਦੇ ਲਈ ਅੱਗੇ ਆਉਂਦੇ ਆ। ਜਿੱਥੇ ਜਿੱਥੇ ਵੀ ਮਸੀਹ ਲੋਕਾਂ ਨੂੰ ਉਹਨਾਂ ਦੀ ਜ਼ਰੂਰਤ ਹੁੰਦੀ ਆ, ਉਹ ਆਉਂਦੇ ਨੇ, ਉਹ ਰਾਤ ਦਿਨ ਨਹੀਂ ਦੇਖਦੇ। ਦੇਖੋ, ਉਹ ਲੋਕ ਜਿਹੜੇ ਉਹਨਾਂ ਦਾ ਵਿਰੋਧ ਕਰਦੇ ਆ, ਉਹ ਇੱਕ ਮਸੀਹਤ ਦੇ ਖਿਲਾਫ ਜਾ ਕੇ ਇੱਕ ਮਤਲਬ ਕਿ ਇੱਕ ਛਵੀ ਨੂੰ ਖਰਾਬ ਕਰ ਰਹੇ ਆ। ਇਹ ਚੰਗੀ ਗੱਲ ਨਹੀਂ ਆ। ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਔਰ
ਇਹ ਤੁਸੀਂ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਬਾਰੇ ਕੀ ਕਹਿਣਾ ਚਾਹੁੰਦੇ, ਜੋ ਕਿ ਬਹੁਤ ਹੀ ਵੱਡੇ ਕੰਮ ਹੋ ਰਹੇ ਪੰਜਾਬ ਪੰਜਾਬ ਤੋਂ ਬਾਹਰ ਔਰ ਵਰਲਡ 'ਚ, ਮਤਲਬ ਬਾਹਰਲੇ ਸਟੇਟਾਂ ਦੇ ਵਿੱਚ ਵੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਮੈਂ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਵੱਲੋਂ ਕਹਿਣਾ ਚਾਹੁੰਦੀ ਹਾਂ ਕਿ ਉਸ ਸਾਡੇ ਵੀ ਸਪਿਰਚੁਅਲ ਫਾਦਰ ਨੇ, ਉਹ ਸਭ ਦੇ ਸਪਿਰਚੁਅਲ ਫਾਦਰ ਨੇ। ਔਰ ਦੇਖੋ, ਅੱਜ ਉਹਨਾਂ ਦਾ ਕਿੰਨਾ ਨਾਮ ਮਸ਼ਹੂਰ ਹੋ ਰਿਹਾ। ਉਹ ਕਿਉਂ ਹੋ ਰਿਹਾ ਵਾ? ਕਿਉਂਕਿ ਦੇਖੋ, ਉਹ ਇੱਕ ਸੱਚਾ ਪ੍ਰਚਾਰ ਕਰ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਜਿਸ ਤਰ੍ਹਾਂ ਪੌਲੁਸ ਨੇ ਕਲੀਸਿਆ ਨੂੰ ਕਿਹਾ ਸੀ ਕਿ ਮੈਂ ਮਸੀਹ ਦਾ ਪ੍ਰਚਾਰ ਕਰਦਾ ਵਾਂ, ਮੈਂ ਸੱਚਾ ਪ੍ਰਚਾਰ ਕਰਦਾ ਔਰ ਮੇਰੇ ਪ੍ਰਚਾਰ ਦੇ ਵਿੱਚ ਕੋਈ ਵੀ ਕਿਸੇ ਵੀ ਗੱਲ ਦਾ ਲਾਲਚ ਨਹੀਂ ਆ। ਔਰ ਮੈਂ ਕਹਿਣਾ ਚਾਹੁੰਦੀ ਹਾਂ ਕਿ ਉਸ ਚਰਚ, ਖਾਂਬਰਾ ਚਰਚ ਦੇ ਵਿੱਚ ਕੋਈ ਲਾਲਚ ਨਹੀਂ ਆ, ਕਿਸੇ ਨੂੰ ਲਾਲਚ ਨਹੀਂ ਦਿੱਤਾ ਜਾਂਦਾ। ਦੇਖੋ, ਅੱਜ ਦੁਨੀਆ ਦੇਸ਼ ਭਰ ਦੇ ਵਿੱਚ ਕਿੰਨੀਆਂ ਬ੍ਰਾਂਚਾਂ ਖੁੱਲ੍ਹ ਚੁੱਕੀਆਂ ਨੇ, ਹਰ ਜਗ੍ਹਾ 'ਤੇ ਭੀੜ, ਇੰਨੀ ਭੀੜ ਦੇਖਣ ਨੂੰ ਮਿਲਦੀ ਆ। ਗੁਰਦਾਸਪੁਰ ਬ੍ਰਾਂਚ ਦੇ ਵਿੱਚ ਇੰਨੀ ਭੀੜ ਦੇਖਣ ਨੂੰ ਮਿਲਦੀ ਆ, ਅੰਮ੍ਰਿਤਸਰ ਬ੍ਰਾਂਚ ਦੇ ਵਿੱਚ, ਬਟਾਲਾ ਬ੍ਰਾਂਚ ਦੇ ਵਿੱਚ ਤੀਹ ਚਾਲੀ ਹਜ਼ਾਰ ਲੋਕ, ਹਰ ਜਗ੍ਹਾ 'ਤੇ ਚਾਲੀ ਪੰਜਾਹ ਹਜ਼ਾਰ ਲੋਕ ਸਾਨੂੰ ਦੇਖਣ ਨੂੰ ਮਿਲਦੇ ਆ। ਔਰ ਇੰਨੀਆਂ ਵੱਡੀਆਂ ਵੱਡੀਆਂ ਬ੍ਰਾਂਚਾਂ ਖੋਲ੍ਹ ਚੁੱਕੇ ਨੇ ਔਰ ਪਰਮੇਸ਼ਰ ਦਾ ਵਾਅਦਾ ਅੱਜ ਪੂਰਾ ਹੋ ਰਿਹਾ। ਜਿਸ ਤਰ੍ਹਾਂ ਪੌਲੁਸ ਨੇ ਕਿਹਾ ਸੀ ਕਿ ਮੈਂ ਹਰ ਜਗ੍ਹਾ 'ਤੇ ਜਾ ਕੇ ਮਸੀਹ ਦਾ ਪ੍ਰਚਾਰ ਕਰਾਂਗਾ ਔਰ ਮੈਂ ਹਰ ਇੱਕ ਮਸੀਹਤ ਕੌਮ ਦਾ ਸਾਥ ਦੇਵਾਂਗਾ। ਔਰ ਅੱਜ ਇਸੇ ਤਰ੍ਹਾਂ ਸਪਿਰਚੁਅਲ ਫਾਦਰ ਜੀ ਹਰ ਕਿਸੇ ਦਾ ਸਾਥ ਦੇ ਰਹੇ ਨੇ, ਹਰ ਕਿਸੇ ਦਾ ਉਹ ਹਰ ਕਿਸੇ ਦੀ ਗੱਲ ਨੂੰ ਸੁਣ ਰਹੇ ਨੇ। ਔਰ ਹਾਲੇਲੂਇਆ। ਔਰ ਮੈਂ ਅੱਜ ਪਰਮੇਸ਼ਰ ਦਾ ਵਚਨ ਸ਼ੇਅਰ ਕਰਨਾ ਚਾਹੁੰਦੀ ਹਾਂ। ਜਿਸ ਤਰ੍ਹਾਂ ਕਿ ਮੈਂ ਰਾਤ ਪ੍ਰਾਰਥਨਾ ਦੇ ਵਿੱਚ ਸੀ, ਪਰਮੇਸ਼ਰ ਨੇ ਬ੍ਰਦਰ ਗੌਰਵ ਜੀ ਦੇ ਲਈ ਮੈਨੂੰ ਵਚਨ ਦਿੱਤਾ ਕਿ ਪਰਮੇਸ਼ਰ ਨੇ ਕਿਹਾ ਕਿ ਮੈਂ ਆਪਣੇ ਯੋਧਾ ਦੇ ਨਾਲ ਖੜਾ ਰਵਾਂਗਾ ਔਰ ਮੈਂ ਬਹੁਤ ਹੀ ਜਲਦ ਸਾਰੀਆਂ ਗੱਲਾਂ ਦਾ ਨਿਆਂ ਕਰ ਦਾਂਗਾ। ਔਰ ਮੈਂ ਇਸ ਵਚਨ ਨੂੰ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਂ ਇਸ ਵਚਨ ਨੂੰ ਵਿਵਸਥਾ ਵਿਵਰਣ ਅਠਾਈ ਉਹਦਾ ਸੱਤ ਵਚਨ, ਉਹਦੇ ਵਿੱਚ ਲਿਖਿਆ, "यहोवा ऐसा करेगा कि तेरे शत्रु जो तुझ पर चढ़ाई करेंगे, वह तुझसे हार जाएंगे। वह एक मार्ग से तुझ पर चढ़ाई करेंगे, परंतु तेरे सामने से सात मार्गों से होकर भाग जाएंगे।" ਔਰ ਆਮੀਨ। ਔਰ ਮੈਂ ਕਹਿਣਾ ਚਾਹੁੰਦੀ ਹਾਂ ਕਿ ਪਰਮੇਸ਼ਰ ਆਪਣੇ ਯੋਧਿਆਂ ਦੇ ਨਾਲ, ਆਪਣੇ ਲੋਕਾਂ ਦੇ ਨਾਲ, ਆਪਣੇ ਦਾਸਾਂ ਦੇ ਨਾਲ ਰਹਿੰਦਾ ਵਾ ਔਰ ਪਰਮੇਸ਼ਰ ਆਪਣੇ ਵਚਨ ਦੇ ਨਾਲ ਉਹਨਾਂ ਨਾਲ ਗੱਲਬਾਤ ਕਰਦਾ ਆ। ਔਰ ਜਦ ਮੈਂ ਵ- ਰਾਤ ਨੂੰ ਪ੍ਰਾਰਥਨਾ ਦੇ ਵਿੱਚ ਸੀ ਔਰ ਪਰਮੇਸ਼ਰ ਨੇ ਮੈਨੂੰ ਇਹ ਵਚਨ ਦਿੱਤਾ ਔਰ ਇਸ ਵਚਨ ਦੇ ਵਿੱਚੋਂ ਮੈਂ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ ਔਰ ਪਰਮੇਸ਼ਰ ਦੀ ਆਵਾਜ਼ ਨੂੰ ਮੈਂ ਸੁਣਿਆ ਔਰ ਪਰਮੇਸ਼ਰ ਦੀ ਆਵਾਜ਼ ਨੇ ਮੈਨੂੰ ਕਿਹਾ ਕਿ ਮੈਂ ਜਲਦ ਤੋਂ ਜਲਦ ਇਹਨਾਂ ਸਾਰੀਆਂ ਗੱਲਾਂ ਦਾ ਨਿਆਂ ਕਰਾਂਗਾ।
ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਅਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ। ਗੋਡ ਬਲੈਸ you. ਪਰਮੇਸ਼ਰ ਤੁਹਾਨੂੰ ਬਲੈਸ ਕਰੇ। ਪਰਮੇਸ਼ਰ 'ਚ ਅਰੇ ਰਹੋ, ਖਰੇ ਰਹੋ।